ਟਰੱਕ ਯੂਨੀਅਨ ਆਪਰੇਟਰਾਂ ਦੇ ਨੁਮਾਇੰਦਿਆਂ ਨਾਲ ਮੀਟਿੰਗ ਨੂੰ ਸੰਬੋਧਨ ਕਰਦਿਆਂ ਪੁਲਿਸ ਕਮਿਸ਼ਨਰ Jalandhar ਸਵਪਨ ਸ਼ਰਮਾ ਨੇ ਵਫਦ ਦੇ ਭਰੋਸੇ ਦੀ ਵਚਨਬੱਧਤਾ ਨੂੰ ਯਕੀਨੀ ਦੱਸਿਆ। ਮੀਟਿੰਗ ਦੌਰਾਨ ਇੰਡੀਅਨ ਆਇਲ ਕਾਰਪੋਰੇਸ਼ਨ ਲਿਮਟਿਡ ਦੇ ਸੀਨੀਅਰ ਅਧਿਕਾਰੀ ਅਤੇ ਟਰੱਕ ਯੂਨੀਅਨ ਦੇ ਆਗੂਆਂ ਨੇ ਵੀ ਇਸ ਮੌਕੇ ਮੌਜੂਦਾ ਸਥਿਤੀ ਬਾਰੇ ਆਪੋ ਆਪਣੇ ਵਿਚਾਰ ਰੱਖੇ। ਇਸ ਮੌਕੇ ਸੀਪੀ ਨੇ ਕਿਹਾ ਕਿ ਟਰੱਕ ਡਰਾਈਵਰਾਂ ਦੀਆਂ ਚਿੰਤਾਵਾਂ ਨੂੰ ਦੂਰ ਕਰਨ ਲਈ ਅਸੀਂ ਹਮੇਸ਼ਾ ਵਚਨਬੱਧ ਤੇ ਤਤਪਰ ਰਹਾਂਗੇ। ਦਿਖਾਉਂਦੇ ਹਾਂ ਪੂਰੀ video. Bureau report, Jalandhar Breeze T V.
Central government ਨੇ ਵੀ, ਸਟੇਟ ਗਵਰਨਮੈਂਟ ਨੇ ਵੀ ਇਹ ਬਿਲਕੁਲ ਕਲੀਅਰ ਕਰਤਾ ਹੈ ਕਿ ਜਿਹੜੇ ਵੀ ਕਾਨੂੰਨ ਜਾਰੀ ਹੋਣਗੇ, ਉਹ ਟਰੱਕ ਯੂਨੀਅਨਸ ਦੇ ਜਿਹੜੇ ਨੁਮਾਇੰਦੇ ਹੈ, ਉਹਨਾਂ ਨਾਲ ਗੱਲਬਾਤ ਕਰਕੇ ਹੀ ਲਾਗੂ ਹੋਣਗੇ। ਹੁਣ ਤੱਕ ਤਾਂ ਇਹ ਸਿਰਫ ਪ੍ਰਪੋਜ਼ਲ ਸੀਗਾ, ਕੋਈ ਕਾਨੂੰਨ ਨਹੀਂ ਬਣਿਆ, ਕੋਈ ਰੂਲ ਵੀ ਨਹੀਂ ਬਣਿਆ। ਬਾਕੀ ਕੱਲ ਦਿਨ ਵੇਲੇ ਥੋੜੀ ਜੀ ਜਿਹੜੀ ਟ੍ਰੈਫਿਕ ਦੀ ਪ੍ਰੋਬਲਮ ਸੀਗੀ, ਉਹ ਆਈ ਸੀਗੀ ਤੇ ਹੁਣ ਉਹ ਬਿਲਕੁਲ ਠੀਕ ਹੈ। ਕੱਲ ਸ਼ਾਮ ਤਿੰਨ ਵਜੇ ਤੋਂ ਲੈ ਕੇ ਹੁਣ ਤੱਕ ਜਿੰਨੇ ਨਾਰਮਲ ਡੇਜ਼ ਤੇ ਟੈਂਕਰਸ ਦਾ ਜਾਂ ਐਲਪੀਜੀ ਦਾ ਇਨਫਲੋ ਆਊਟਫਲੋ ਹੁੰਦਾ ਹੈ, ਉਹ ਬਿਲਕੁਲ ਨਾਰਮਲ ਸੀ ਚ ਆ ਰਿਹਾ ਜੀ ਤੇ ਕੰਸਰਨ ਆਫੀਸ਼ੀਅਲਸ ਬੈਠੇ ਹੈ ਐਂਡ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਐਡਮਿਨਿਸਟ੍ਰੇਸ਼ਨ ਜਿਹੜੀ ਹੈ, ਉਹ ਬਿਲਕੁਲ ਮਿਲ ਕੇ ਕੰਮ ਕਰ ਰਹੀ ਹੈ, ਕੋਈ ਇਸ਼ੂ ਨਹੀਂ ਹੈ ਜੀ। ਹਾਂਜੀ, ਗੱਲਬਾਤ ਕੱਲ ਵੀ ਇੰਗੇਜ ਕੀਤਾ ਸੀਗਾ, ਅੱਜ ਸਵੇਰੇ ਵੀ ਕੀਤਾ ਹੈ, ਹੁਣ ਵੀ ਅਗੇਨ ਇੰਗੇਜ ਕੀਤਾ ਹੈ। They are of this opinion ਕਿ ਅਹ, ਉਹਨਾਂ ਦੀ ਵੀ ਜਿਹੜੀ ਅ, ਆਸ਼ੰਕਾਏਂ ਹੈ, ਉਹਨਾਂ ਨੂੰ ਦੂਰ ਅ, ਕਰਨ ਲਈ ਉਪਰਾਲਾ ਕੀਤਾ ਜਾਏ ਸੈਂਟਰਲ ਗਵਰਨਮੈਂਟ ਤੇ ਸਟੇਟ ਗਵਰਨਮੈਂਟ ਵੱਲੋਂ, ਤੇ ਅਸ਼ੋਰੈਂਸ ਉਹ ਮਿਲ ਚੁੱਕੀ ਹੈ ਤੇ ਉਹ ਸਾਡੇ ਨਾਲ ਹੀ ਹੈ। ਜਿਵੇਂ ਜਿਵੇਂ ਇਹ ਨਿਊਜ਼ ਜਾ ਰਹੀ ਹੈ ਨਾ, ਜਿਵੇਂ ਜਿਵੇਂ ਨਿਊਜ਼ ਫਲੈਸ਼ ਹੋ ਰਹੀ ਹੈ ਕਿ ਨਾਰਮਲ ਸੀ ਹੈ, ਐਵਰੀਥਿੰਗ is normal, ਤੇ ਤੇਲ ਦੀ, ਡੀਜ਼ਲ, ਪੈਟਰੋਲ, ਗੈਸ ਦੀ ਜਿਹੜੀ ਅਵੇਲੇਬਿਲਟੀ ਹੈ, ਉਹ ਨਾਰਮਲ ਹੈ, ਉੱਦਾਂ ਠੀਕ ਹੋ ਰਿਹਾ ਜੀ। ਹੁਣ ਮੈਂ ਸ਼ਹਿਰ ਤੋਂ ਹੀ ਆਇਆ, ਤੁਸੀਂ ਦੇਖੋ ਨਾਰਮਲ ਚੱਲ ਰਿਹਾ ਜੀ।
ਹੈ ਨਾ, ਪੈਨਿਕ ਕੀ ਹੁੰਦਾ ਕਿ ਇੱਕ ਦੂਸਰੇ ਨੂੰ ਦੇਖ ਕੇ ਕੁਝ ਰਿਪੋਰਟਸ ਆ ਜਾਂਦੀਆਂ ਹੈਗੀਆਂ, ਉਸ ਤਰ੍ਹਾਂ ਮਿਸ ਇਨਫੋਰਮੇਸ਼ਨ ਹੋ ਜਾਂਦੀ ਹੈ,
ਮਿਸ ਇਨਫੋਰਮੇਸ਼ਨ ਵੀ ਹੁੰਦੀ।
ਜੀ।
ਜਦੋਂ ਪੈਨਿਕ ਬਾਇੰਗ ਅਸੀਂ ਇਹਨੂੰ ਬੋਲਦੇ ਹੈਗੇ ਆ।
ਬਿਲਕੁਲ ਠੀਕ।
ਸਾਡੇ ਟਰਮੀਨਲ ਦੇ ਵਿੱਚ ਤੇਲ ਦੀ ਜੋ ਸਟੋਰੇਜ ਵੱਲੋਂ ਕੋਈ ਕਮੀ ਨਹੀਂ ਸੀਗੀ, ਠੀਕ ਹੈ?
ਠੀਕ ਹੈ ਜੀ।
We were totally filled. ਅਸੀਂ ਦੇਣ ਲਈ ਤਿਆਰ ਸੀਗੇ।
ਜੀ।
ਅਸੀਂ ਇਨਫੈਕਟ ਦੋ ਦਿਨਾਂ ਤੋਂ ਦੇਣ ਲਈ ਤਿਆਰ ਸੀਗੇ। ਸਿਰਫ ਦਿੱਕਤ ਜਿਹੜੀ ਹੈਗੀ ਹੈ, ਉਹ ਡਰਾਈਵਰ ਕਮਿਊਨਿਟੀ ਤੋਂ ਹੀ ਆ ਰਹੀ ਸੀਗੀ, ਅਦਰਵਾਈਜ਼ ਸਾਡੇ ਕੋਲ ਤੇਲ ਦੀ ਸਟੋਰੇਜ ਬਿਲਕੁਲ ਪੂਰੀ ਸੀਗੀ।
ਜੀ, ਜੀ। ਬਿਲਕੁਲ ਠੀਕ।
ਕੱਲ ਜਦੋਂ ਥੋੜੀ ਖਬਰਾਂ ਆਉਣੀਆਂ ਸਟਾਰਟ ਹੋ ਗਈਆਂ ਕਿ ਸ਼ਾਰਟ ਹੋ ਰਿਹਾ, ਰਾਦਰ ਤੇਲ ਤੇ ਘੱਟ ਹੋ ਰਿਹਾ ਸੀ, ਇੱਕ ਪੰਪ ਦੇ ਉੱਤੇ ਕੋਈ ਐਵਰੇਜ ਤਿੰਨ ਤੋਂ ਚਾਰ ਦਿਨਾਂ ਦਾ ਸਟਾਕ ਹੁੰਦਾ ਹੈ।
ਰਾਈਟ ਸਰ, ਠੀਕ ਹੈ।
ਦੋ ਦਿਨਾਂ ਤੋਂ ਸਟਾਕ ਗਿਆ ਨਹੀਂ ਸੀਗਾ, ਮਾਰਕੀਟ ਸਪਲਾਈ ਨਹੀਂ ਆਈ ਨਹੀਂ ਸੀ।
ਠੀਕ ਹੈ ਜੀ, ਬਿਲਕੁਲ ਠੀਕ ਹੈ।
ਕੱਲ ਤੀਸਰਾ ਦਿਨ ਸੀਗਾ। ਉਹ ਸਾਹਿਬ ਨੂੰ ਜਦੋਂ ਅਸੀਂ ਡੀਸੀ ਸਾਹਿਬ ਨੂੰ, ਸੀਪੀ ਸਾਹਿਬ ਨੂੰ ਰਿਕੁਐਸਟ ਕੀਤੀ ਔਰ ਪੂਰਾ ਚੀਜ਼ਾਂ ਦੀ ਗ੍ਰੈਵਿਟੀ ਨੂੰ ਸਮਝਦੇ ਹੋਏ ਸਾਹਿਬ ਲੋਕਾਂ ਨੇ ਇੰਟਰਵੈਂਸ਼ਨ ਕੀਤੀ, ਡਰਾਈਵਰਸ ਦੇ ਨਾਲ ਗੱਲਬਾਤ ਕੀਤੀ, ਉਹਨਾਂ ਨੂੰ ਐਕਸਪਲੇਨ ਕੀਤਾ ਕਿ ਪਬਲਿਕ ਐਟ ਲਾਰਜ ਇਫੈਕਟ ਹੋ ਰਹੀ ਹੈਗੀ ਹੈ, ਜੋ ਤੁਹਾਡੀ ਮੰਗਾਂ ਹੈਗੀਆਂ ਉਹ ਤੇ ਠੀਕ ਹੈ।
ਜੀ। ਬਿਲਕੁਲ ਠੀਕ ਸਰ। ਜੀ।
ਉਹ ਸਾਹਿਬ ਲੋਕਾਂ ਨੇ ਖੁਦ ਪਰਸਨਲੀ ਐਡਮਿਨਿਸਟ੍ਰੇਸ਼ਨ ਨਾਲ, ਗਵਰਨਮੈਂਟ ਨਾਲ ਟੇਕ ਅਪ ਕੀਤਾ, ਲੇਕਿਨ ਇਹ ਉਹਨਾਂ ਨੂੰ ਬਿਲਕੁਲ ਦਰਖਾਸਤ ਕੀਤੀ ਗਈ ਕਿ ਪਬਲਿਕ ਐਟ ਲਾਰਜ ਇਫੈਕਟ ਨਾ ਹੋਏ।
ਹੂੰ। ਹੂੰ। ਬਿਲਕੁਲ।
ਕੱਲ ਤੀਸਰਾ ਦਿਨ ਸੀਗਾ। ਸੋ ਕਰਦੇ ਕਰਦੇ ਜੋ ਦੁਪਹਿਰ ਤੱਕ ਟਾਕਸ ਸਫਲ ਰਹੀਆਂ ਔਰ ਮੈਂ thanks ਕਰਨਾ ਚਾਹਾਂਗਾ, ਮੇਰੇ ਨਾਲ ਰਾਜੇਸ਼ ਗੁਪਤਾ ਸਾਹਿਬ ਨੇ, ਸਾਡੇ ਡਿਪੋ ਮੈਨੇਜਰ ਸਾਹਿਬ ਨੇ, ਸੁਨੀਲ ਜੀ ਨੇ, ਏਰੀਆ ਮੈਨੇਜਰ ਨੇ, ਤੇ ਅਸੀਂ ਅ, ਬਹੁਤ ਜ਼ਿਆਦਾ ਸ਼ੁਕਰੀਆ ਕਰਨਾ ਚਾਹਾਂਗੇ ਡੀਸੀ ਸਾਹਿਬ ਦਾ, ਸੀਪੀ ਸਾਹਿਬ ਦਾ, ਪਰਸਨਲੀ ਜੁਆਇੰਟ ਸੀਪੀ ਸਾਹਿਬ ਹੈਗੇ ਨੇ, ਕਿ ਅ, ਜੋ ਰਾਦਰ ਡਰਾਈਵਰਸ ਦਾ ਵੀ ਅਸੀਂ thanks ਕਰਨਾ ਚਾਹਾਂਗੇ।
ਬਿਲਕੁਲ ਠੀਕ। ਹੂੰ ਹੂੰ। ਠੀਕ। ਰਾਈਟ ਸਰ, ਰਾਈਟ ਜੀ। ਠੀਕ ਠੀਕ ਹੈ ਜੀ। ਜੀ।